ਤੇ ਦੋਸਤੋ, ਲਗਾਤਾਰ ਮਰੀਜ਼ਾਂ ਦੇ ਨਾਲ ਜਿਹੜੀ ਗੱਲਬਾਤ ਅਸੀਂ ਕਰਵਾ ਰਹੇ ਹਾਂ, ਨਾਲ ਦੀ ਨਾਲ ਜਿਹੜਾ ਆ ਤੁਹਾਨੂੰ ਲਾਈਵ ਤਸਵੀਰਾਂ ਵੀ ਅਸੀਂ ਦਿਖਾਈਆਂ। ਲਾਈਵ ਤਸਵੀਰਾਂ ਜਿਹੜੀਆਂ ਦਿਖਾਈਆਂ ਨੇ, ਉਹਦੇ 'ਚ ਤੁਸੀਂ ਦੇਖਿਆ ਕਿ ਡਾਕਟਰ ਸਾਹਿਬ ਇਲਾਜ ਕਿਵੇਂ ਕਰਦੇ ਨੇ। ਸਾਡੇ ਨਾਲ ਹੀ ਇਸ ਟਾਈਮ ਜਿਹੜਾ ਆ ਵੈਦ ਜਸਵੰਤ ਸਿੰਘ ਜੀ ਬੈਠੇ ਹੋਏ ਨੇ, ਬੇਗੋਵਾਲ ਦੇ ਵਿੱਚ ਬੈਠੇ ਹੋਏ ਆ। ਇਸ ਵੇਲੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਬਹੁਤ ਸਾਰੇ ਮਰੀਜ਼ ਜਿਹੜੇ ਆ ਗੋਡਿਆਂ ਵਾਲੇ ਜਿਵੇਂ ਕਿ ਆਉਂਦੇ ਆ, ਗਰੀਸ ਮੁੱਕ ਗਈ, ਗੋਡੇ ਦਰਦ ਹੋ ਰਹੇ ਨੇ, ਗਰੀਸਾਂ ਮੁੱਕ ਗਈਆਂ। ਗਰੀਸਾਂ ਦਾ ਕੀ ਚੱਕਰ ਹੁੰਦਾ?
ਦੇਖੋ, ਪਹਿਲਾਂ ਤੇ DPC channel ਦੇਖਣ ਵਾਲੇ ਤੇ DPC team ਦਾ ਧੰਨਵਾਦ, ਸਤਿ ਸ਼੍ਰੀ ਅਕਾਲ। ਜਿਹੜਾ ਕਹਿੰਦੇ ਗਰੀਸ ਮੁੱਕ ਗਈ, ਮੇਰੇ ਇਹ ਗੱਲ ਜ਼ਿਹਨ 'ਚ ਨਹੀਂ ਉਤਰਦੀ। ਉਹਦਾ ਇੱਕ ਕਾਰਨ ਹੈ, ਆ ਦਿਲ ਹੈ, ਇੱਥੋਂ ਪੰਪ ਤੋਂ, ਇਸ ਦਿਲ ਨੂੰ ਪੰਪ ਕਹਿੰਦੇ ਆ, ਇਹਦੇ ਤੋਂ ਹਰ ਅੰਗ ਨੂੰ ਬਲੱਡ ਸਪਲਾਈ ਹੈ। ਗੋਡਿਆਂ ਨੂੰ ਵੀ ਹੈ, ਗਿੱਟਿਆਂ ਨੂੰ ਵੀ ਹੈ, ਮਤਲਬ ਗੁੱਟਾਂ ਨੂੰ ਵੀ ਹੈ, ਮੋਢਿਆਂ ਨੂੰ ਵੀ ਹੈ, ਹਰ ਜਗ੍ਹਾ ਨੂੰ। ਕੀ ਇਕੱਲੇ ਗੋਡਿਆਂ ਦੀ ਚਰਬੀ ਖਰਾਬ ਹੋਣੀ ਹੈ? ਇਸ ਗੱਲ ਦਾ ਹੀ ਜਵਾਬ ਨਹੀਂ ਮੇਰੀ ਜਗ੍ਹਾ ਕੋਲ। ਇਕੱਲੇ ਗੋਡਿਆਂ ਦੀ ਚਰਬੀ ਕਿਉਂ ਖਰਾਬ ਹੋਣੀ ਹੈ? ਤੇ ਜੇ ਖਰਾਬ ਹੋਊ, ਬਲੱਡ ਦੇ ਜ਼ਰੀਏ ਹੋਊਗੀ, ਤਾਂ ਸਾਰੇ ਜੁਆਇੰਟਾਂ 'ਚ ਹੀ ਹੋਣੀ ਚਾਹੀਦੀ ਹੈ।
ਜਿਹੜੇ ਐਲੋਪੈਥਿਕ ਡਾਕਟਰ ਨੇ, ਉਹ ਜ਼ਿਆਦਾਤਰ ਮਰੀਜ਼ ਨੂੰ ਇਹੀ ਕਹਿ ਕੇ ਡਰਾਉਂਦੇ ਆ ਕਿ ਤੁਹਾਡੇ ਗਰੀਸ ਖਤਮ ਹੋ ਗਈ ਹੈ। ਗਰੀਸ ਗੱਡੀਆਂ ਨੂੰ ਜਾਂ ਮਕੈਨੀਕਲ ਦੇ ਵਿੱਚ ਤੇ ਗਰੀਸਾਂ ਦਿੰਦੇ ਵੇਖਿਆ ਸੀ, ਡਾਕਟਰ ਵੀ ਅੱਜ ਕੱਲ੍ਹ ਗੋਡਿਆਂ ਨੂੰ ਗਰੀਸਾਂ ਦੇਈ ਜਾਂਦੇ। ਉਹਦੇ ਤੇ ਕੀ ਕਹਿਣਾ ਚਾਹੋਗੇ?
ਦੇਖੋ, ਗਰੀਸ ਹਰ ਇੱਕ ਬੰਦੇ ਦੇ ਚਰਬੀ ਜਾਂ ਗਰੀਸ ਦਾ ਫਾਲਟ ਨਹੀਂ ਹੁੰਦਾ। ਮੇਰਾ ਪਹਿਲਾ ਪੁਆਇੰਟ ਆ ਵੀ ਗੋਡੇ ਦੀ ਸੈਟਿੰਗ, ਹੱਡੀਆਂ ਦੀ ਸੈਟਿੰਗ ਹਿੱਲੀ ਹੁੰਦੀ। ਜਦੋਂ ਸੈੱਟ ਕਰ ਦਿੰਦੇ ਆ, 50-60% ਤੁਹਾਡੇ ਸਾਹਮਣੇ ਮਰੀਜ਼ ਠੀਕ ਹੋ ਜਾਂਦੇ ਮੌਕੇ ਤੇ ਹੀ। ਉਸ ਤੋਂ ਬਾਅਦ ਚਰਬੀ ਦੀ ਰਿਕਵਰੀ ਲਈ ਸ਼ੰਖ ਪੁਸ਼ਪੀ ਦਾ ਸੱਤ ਤੇ ਆਪਾਂ ਨਾੜਾਂ ਦੀ ਸੁੰਗੜਤਾ ਤੋੜਨ ਲਈ ਸਿੱਧ ਮਕਰਤਾ, ਇਹ ਅਸੀਂ ਦਵਾਈਆਂ ਦਿੰਦੇ ਹਾਂ। ਤੇ ਜਿਹੜਾ ਮਰੀਜ਼ 2-2.5 ਮਹੀਨੇ, 3 ਮਹੀਨੇ ਦਵਾਈ ਲੈ ਗਿਆ, ਕਦੇ ਸਾਰੀ ਜ਼ਿੰਦਗੀ ਲੋੜ ਨਹੀਂ ਪੈਂਦੀ ਗੋਡਿਆਂ ਤੋਂ।
ਠੀਕ ਹੈ। ਜਿਵੇਂ ਕਿ ਡਾਕਟਰ ਸਾਹਿਬ, 40 ਤੋਂ ਬਾਅਦ ਜਿਹੜਾ ਆ ਤਕਰੀਬਨ ਤਕਰੀਬਨ ਇਸ ਤਰ੍ਹਾਂ ਦੇ ਜਿਹੜੀਆਂ ਨੇ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿਹੜੀਆਂ ਐਸੀਆਂ ਵਜ੍ਹਾ ਹੁੰਦੀਆਂ ਨੇ ਵੀ ਬੰਦਾ 40 ਤੋਂ ਬਾਅਦ ਆਟੋਮੈਟਿਕਲੀ ਜਿਹੜਾ ਆ ਗੋਡਿਆਂ ਤੋਂ, ਮੋਢਿਆਂ ਤੋਂ, ਡਿਸਕ ਤੋਂ ਜਿਹੜਾ ਗ੍ਰਸਤ ਹੋਣਾ ਸ਼ੁਰੂ ਹੋ ਜਾਂਦਾ? ਕਿਹੜੀਆਂ ਚੀਜ਼ਾਂ ਦੀ ਹਦਾਇਤ ਕਰਨੀ ਚਾਹੀਦੀ?
ਸਾਡਾ ਪੁਆਇੰਟ ਤਾਂ ਵੀ ਜਿਵੇਂ ਅੱਜ ਤੋਂ 35 ਸਾਲ ਪਿੱਛੇ ਜ਼ਿਆਦਾਤਰ ਜਿਹੜੀਆਂ ਚੀਜ਼ਾਂ ਸੀ ਉਹ ਦੇਸੀ ਸੀ। ਉਦੋਂ ਬਰਗਰ ਦਾ, ਨਿਊਡਲ ਦਾ, ਇਹਨਾਂ ਚੀਜ਼ਾਂ, ਸੌਸ ਵਗੈਰਾ ਕਦੇ ਵਿਆਹ ਸ਼ਾਦੀਆਂ 'ਚ ਦੇਖਣ ਨੂੰ ਮਿਲਦੀ ਸੀ, ਨਹੀਂ ਤੇ ਕੋਈ ਬੰਦਾ ਵਰਤਦਾ ਨਹੀਂ ਸੀ। ਅੱਜ ਸੌਸ ਰੱਖਣਾ ਹਰ ਘਰ ਵਾਲੇ ਆਪਣੀ ਇੱਕ ਸ਼ਾਨ ਸਮਝਦੇ ਆ, ਤੇ ਕਿਸੇ ਨੇ ਕੋਈ ਜੈਮ ਲਾ ਕੇ ਦੇ ਦਿੰਦਾ ਬ੍ਰੈਡਾਂ ਨੂੰ, ਕੋਈ ਸੌਸ ਲਾ ਕੇ ਖਾ ਲੈਂਦਾ, ਕੋਈ ਕੁਛ, ਕੋਈ ਕੁਛ। ਜਿਹੜਾ ਖਾਣ ਪੀਣ ਦਾ ਕਾਰਨ ਹੀ ਆ ਅਸਲ ਦੇ ਵਿੱਚ, ਉਹਨਾਂ ਯੂਰਿਕ ਐਸਿਡ ਤੇ ESR ਸਰੀਰ 'ਚ ਵੱਧ ਜਾਂਦਾ। ਵਧਣ ਦੇ ਕਾਰਨ ਬੰਦਿਆਂ ਦੇ ਜਿਹੜੇ ਗੋਡੇ ਗਿੱਟੇ ਉਹ ਦੁਖਦੇ ਆ। ਕਹਿਣ ਦਾ ਭਾਵ ਬਈ ਜਦੋਂ ਆਪਾਂ ਬਾਜ਼ਾਰੂ ਫੂਡ ਵਗੈਰਾ ਜ਼ਿਆਦਾ ਲਵਾਂਗੇ ਜਾਂ ਇੱਕੋ ਚੀਜ਼ ਜ਼ਿਆਦਾ ਯੂਜ਼ ਕਰੀ ਜਾਂਦੇ ਆ, ਉਹਦੇ ਕਾਰਨ ਜਿਹੜਾ ਗੋਡਿਆਂ ਨੂੰ ਫਾਲਟ ਆਉਂਦਾ। ਜਾਂ ਕਿਸੇ ਦਾ ਸਰੀਰ ਮੋਟਾ ਹੋ ਗਿਆ, ਖਾਣ ਦਾ ਟਾਈਮ ਢੰਗ ਤਰੀਕਾ ਨਹੀਂ ਹੈਗਾ, ਟਾਈਮ ਇੱਕ ਨਹੀਂ ਹੈਗਾ ਖਾਣ ਦਾ ਰੋਟੀ ਦਾ, ਕਿਸੇ ਬੰਦੇ ਦਾ ਟਾਈਮ ਸਹੀ ਨਹੀਂ ਰੋਟੀ ਖਾਣ ਦਾ, ਤੇ ਭੱਜ ਦੌੜ ਦੀ ਜ਼ਿੰਦਗੀ ਬੰਦਾ ਜੀਂਦਾ। ਤੇ ਹਾਲਾਂਕਿ ਇਸ ਤੋਂ 30-35 ਸਾਲ ਪਿੱਛੇ ਲੋਕੀ ਕੰਮ ਜ਼ਿਆਦਾ ਕਰਦੇ ਸੀ ਹੱਥੀਂ, ਹੱਥੀਂ ਜ਼ਿਆਦਾ ਕੰਮ ਕਰਨ ਦੇ ਨਾਤੇ ਉਹਨਾਂ ਦਾ ਸਰੀਰ ਵੀ ਫਿੱਟ ਰਹਿੰਦਾ ਸੀ ਤੇ ਬਿਲਕੁਲ ਭੱਜ ਦੌੜ ਵਾਲੀ ਜ਼ਿੰਦਗੀ ਨਹੀਂ ਸੀ। ਅੱਜ ਦੇ ਟਾਈਮ ਤਾਂ ਭੱਜ ਦੌੜ ਵਾਲੀ ਜ਼ਿੰਦਗੀ ਹੈ ਤੇ ਕੋਈ ਗੱਡੀ ਲੰਘ ਰਹੀ ਹੈ ਟ੍ਰੇਨ, ਉਹ ਫਾਟਕ ਦੇ ਥੱਲੇ ਦੀ ਗੱਡੀ ਆਪਣੇ ਮੋਟਰਸਾਈਕਲ, ਸਕੂਟਰ ਵਗੈਰਾ ਕੱਢਣ ਦੀ ਕੋਸ਼ਿਸ਼ ਕਰਦੇ ਆ ਕਿ ਸਾਨੂੰ ਕਾਹਲੀ ਹੈ, ਜਲਦੀ ਹੈ, ਗਾਂਹ ਜਾ ਕੇ ਗੱਪਾਂ ਹੀ ਮਾਰਦੀਆਂ। ਤੇ ਮੈਂ ਇਹੋ ਜਿਹੀ ਜ਼ਿੰਦਗੀ ਤੋਂ ਲੋਕਾਂ ਨੂੰ ਕਹਿਣਾ ਬਈ ਥੋੜ੍ਹਾ ਜਿਹਾ ਸਾਈਡ ਹੋ ਜਾਓ, ਕਾਹਲੀ ਕਦੇ ਵੀ ਨਾ ਕਰੋ, ਨਾ ਖਾਣ 'ਚ ਤੇ ਨਾ ਹੀ ਕਦੇ ਕਿਸੇ ਹੋਰ ਚੀਜ਼ 'ਚ ਕਾਹਲੀ ਨਾ ਕਰੋ।
ਬਹੁਤ ਸਾਰੀਆਂ ਚੀਜ਼ਾਂ ਜਿਵੇਂ ਕਿ ਤੁਸੀਂ ਕਿਹਾ ਕਿ ਲੋਕੀ ਕਾਹਲੇ ਬੜੇ ਪੈ ਜਾਂਦੇ ਆ, ਉਹ ਚੀਜ਼ ਜਿਹੜਾ ਆ ਡਾਕਟਰੀ ਇਲਾਜ ਦੇ ਵਿੱਚ ਵੀ ਜਿਹੜਾ ਦੇਖਣ ਨੂੰ ਮਿਲਦੀ ਪਈ ਹੈ। ਬਹੁਤ ਸਾਰੇ ਲੋਕੀ ਇਦਾਂ ਕਹਿ ਦਿੰਦੇ ਆ ਕਿ ਅਸੀਂ ਗਏ ਸੀ, ਸਾਨੂੰ ਫਰਕ ਨਹੀਂ ਪਿਆ, ਅਸੀਂ ਇਸ ਤਰ੍ਹਾਂ ਗਏ। ਉਹ ਜਾਂ ਤਾਂ ਪੂਰਾ ਟ੍ਰੀਟਮੈਂਟ ਨਹੀਂ ਲੈ ਪਾਉਂਦੇ ਜਾਂ ਜਲਦੀ ਕਾਹਲੇ ਪੈ ਜਾਂਦੇ ਆ, ਉਹਨਾਂ ਨੂੰ ਕੀ ਕਹੋਗੇ?
ਦੇਖੋ, ਮੇਰਾ ਜਿਹੜਾ ਗੋਡਿਆਂ ਵਾਲਾ ਮਰੀਜ਼ ਹੈ ਉਹਨੂੰ ਅਸੀਂ 2.5 ਤੋਂ 3 ਮਹੀਨੇ ਦਵਾਈ ਕਹਿੰਦੇ ਹਾਂ, ਤੇ ਜਿਹੜਾ ਲੱਕ ਵਾਲਾ ਮਰੀਜ਼ ਆ ਉਹਨੂੰ ਅਸੀਂ 1.5 ਮਹੀਨਾ ਕਹਿੰਦੇ ਹਾਂ। ਜਿਹੜਾ 1.5 ਮਹੀਨਾ ਦਵਾਈ ਪੂਰੀ ਲਊਗਾ ਲੱਕ ਤੋਂ, ਤੇ ਜਾਂ ਦੇਖਿਆ ਵੀ ਆਪਾਂ ਕਹਿ ਲਈਏ ਵੀ 2.5 ਮਹੀਨੇ ਜਾਂ 3 ਮਹੀਨੇ ਗੋਡਿਆਂ ਵਾਲੀ ਦਵਾਈ ਲਊਗਾ, ਉਹ ਤਾਂ ਪੂਰਾ ਠੀਕ ਹੋਊਗਾ, ਹਰ ਹਾਲਤ ਮੇਰੀ ਗਰੰਟੀ ਹੈ। ਤੇ ਜਿਹੜਾ ਬੰਦਾ ਦਵਾਈ ਆਪਾਂ ਕਹਿ ਲਈਏ ਵੀ 15 ਦਿਨ ਦੀ ਲੈ ਕੇ ਗਿਆ ਤੇ 15 ਦਿਨਾਂ ਬਾਅਦ ਮਤਲਬ ਕਹਿਣ ਦਾ ਉਹ ਸਾਨੂੰ ਕਹਿੰਦਾ ਜੀ ਮੈਂ ਠੀਕ ਨਹੀਂ, ਮੈਂ ਠੀਕ ਨਹੀਂ, ਉਹ ਤਾਂ ਗਲਤ ਗੱਲ ਹੈ। ਜੇ 15 ਦਿਨ ਦੀ ਦਵਾਈ ਨਾਲ ਜਾਂ ਹੱਥ ਲਾਉਣ ਨਾਲ ਹੀ ਸਾਰਾ ਕੁਝ ਠੀਕ ਹੁੰਦਾ ਹੋਵੇ, ਮੇਰਾ ਦਿਮਾਗ ਥੋੜ੍ਹੀ ਖਰਾਬ ਹੈ, ਮੈਂ ਕਿਹਨੂੰ ਕਹਾਂ 2.5 ਮਹੀਨੇ ਦਵਾਈ ਲੈਣੀ। ਤੇ ਉਹ ਮੈਂ ਕਹਿ ਰਿਹਾ ਮੇਰਾ ਕੋਰਸ ਪੂਰਾ ਕਰਨ, ਇਹ ਮੈਨੂੰ ਦੱਸਣ।
ਬਹੁਤ ਸਾਰੇ ਮਰੀਜ਼ ਨੇ ਜਿਹੜੇ ਉਹ ਦਵਾਈ ਲੈ ਕੇ ਜਾਂਦੇ ਨੇ ਐਲੋਪੈਥਿਕ ਦੇ ਵਿੱਚ, ਲੋਕੀ ਪੈਸਾ ਖਰਚਣ ਲੱਗਿਆ ਦੇਖਦੇ ਨਹੀਂ, ਲੱਖਾਂ ਰੁਪਈਆਂ ਦੇ ਗੋਡੇ, ਲੱਖਾਂ ਰੁਪਈਆਂ ਦਾ ਇਲਾਜ ਤੇ ਲੱਖਾਂ ਰੁਪਈਆਂ ਦੇ ਟੈਸਟ ਤੇ ਦਵਾਈਆਂ ਕਰਾ ਲੈਂਦੇ ਆ, ਪਰ ਜਦੋਂ ਸਹੀ ਇਲਾਜ ਵਾਲੀ ਜਗ੍ਹਾ ਤੇ ਪਹੁੰਚਦੇ ਆ, ਉੱਥੇ ਬਹੁਤ ਸਾਰੇ ਇਸ ਤਰ੍ਹਾਂ ਦੇ ਵੀਡੀਓ ਦੇਖੇ ਜਾਂਦੇ ਜਿੱਥੇ ਕਿ ਬੜੇ ਗੰਦੇ ਮੰਦੇ ਕਮੈਂਟ ਆਉਣੇ ਸ਼ੁਰੂ ਹੋ ਜਾਂਦੇ ਨੇ ਵੀ ਹੈ ਨਹੀਂ ਕੁਝ ਵੀ, ਕੁਝ ਨਹੀਂ ਹੋ ਰਿਹਾ, ਕੀਤਾ ਨਹੀਂ ਜਾ ਰਿਹਾ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਕਈ ਬੰਦੇ 200-250 ਰੁਪਏ ਦਾ ਪੈਕ ਪਵਾ ਕੇ ਸਿਰਫ ਕਮੈਂਟ ਕਰਨ ਦੇ ਹੀ ਆ, ਸਮਝ ਲੱਗੀ? ਤੇ ਕਦੇ ਹਾਥੀ ਆਪਣੀ ਚਾਲ ਨਹੀਂ ਬਦਲਦਾ, ਕੁੱਤੇ ਬਥੇਰੇ ਭੌਂਕਦੇ। ਉਹਦੇ ਬਾਰੇ ਮੈਂ ਇਹੀ ਕਹੂੰਗਾ, ਪਹਿਲਾ ਪੁਆਇੰਟ ਇਹ। ਸੈਕਿੰਡ ਤੇ ਮੇਰਾ ਤਾਂ ਇੱਕ ਪੁਆਇੰਟ ਆ, ਮੈਂ ਕਹਿ ਰਿਹਾ ਜਿਹਨੇ ਮੇਰੀ 3 ਮਹੀਨੇ ਦਵਾਈ ਲਈ ਆ ਗੋਡਿਆਂ ਤੋਂ, ਆ ਕੇ ਮੇਰੀ ਹਿੱਕ 'ਚ ਵਜੇ ਮੈਨੂੰ ਦੱਸੇ ਵੀ ਠੀਕ ਹੈ ਕਿ ਨਹੀਂ। ਮਤਲਬ ਹੀ ਕੋਈ ਨਹੀਂ। ਤੁਸੀਂ ਮੇਰੇ ਕੋਲੇ ਕਿੰਨੀ ਦੇਰ ਦੇ ਆਉਂਦੇ ਹੋ, ਤੁਸੀਂ ਕੀ ਦੇਖਦੇ ਹੋ? ਮੌਕੇ ਤੇ ਕਿਸੇ ਡਾਕਟਰ ਵੈਦ ਦਾ ਰਿਜ਼ਲਟ ਹੈਗਾ? ਤੇ ਜਿਹੜਾ ਬੰਦਾ ਇੱਥੇ ਜਦੋਂ ਕਹਿੰਦਾ ਮੈਨੂੰ ਮੈਂ ਠੀਕ ਆ, ਤੇ ਬਾਅਦ ਵਿੱਚ ਕਹੇ ਮੈਂ ਠੀਕ ਨਹੀਂ, ਉਹ ਬਰਕਰਾਰ ਤਾਂ ਉਹਨੇ ਰੱਖਣਾ, ਆਪਣਾ ਪਰਹੇਜ਼ ਤਾਂ ਉਹਨੇ ਕਰਨਾ। ਤੇ ਮੇਰਾ ਤਾਂ ਸਿੱਧਾ ਜਿਹਾ ਪੁਆਇੰਟ ਆ, ਲੋਕੀ ਕਹਿੰਦੇ ਅਸੀਂ ਚਾਹ ਨਹੀਂ ਛੱਡ ਸਕਦੇ। 30% ਮਰੀਜ਼ ਇੱਥੋਂ ਇਹੀ ਕਹਿ ਕੇ ਮੁੜਦੇ ਆ ਵੀ ਅਸੀਂ ਚਾਹ ਨਹੀਂ ਛੱਡ ਸਕਦੇ। ਮੈਂ ਕਹਿੰਦਾ ਜਾਂ ਪਹਿਲਾਂ ਚਾਹ ਦਾ ਕੋਟਾ ਪੂਰਾ ਕਰਿਆ, ਜਾਂ ਕੋਟਾ ਪੂਰਾ ਹੋ ਗਿਆ ਤਾਂ ਆ ਜੀ, ਠੀਕ ਆ। ਤੇ ਉਸ ਜੀ ਚੀਜ਼ ਨੂੰ ਮੈਂ ਨਹੀਂ ਉਹ ਕਰਦਾ। ਤੇ ਮੇਰਾ ਸਿੱਧਾ ਜਿਹਾ ਪੁਆਇੰਟ, ਦਵਾਈਆਂ ਆਪਾਂ ਤਿੰਨ ਨਹੀਂ ਦਿੰਦੇ, ਗੁਰਦੇ, ਗਦੂਦਾਂ ਤੇ ਹਰਨੀਆਂ, ਬਾਕੀ ਹਰ ਤਰ੍ਹਾਂ ਦੀ ਦਵਾਈ ਦਿੰਦੇ ਆ। ਬੱਚਾ ਕਿਤੇ ਨਹੀਂ ਹੈਗਾ ਉਹ ਵੀ, ਤੇ ਜਿਹਦੇ ਦੋ ਕੁੜੀਆਂ ਉਹਨੂੰ ਸਪੈਸ਼ਲ ਜੰਡ ਗੰਢ ਚੇਂਜ ਕਰਨ ਵਾਲੀ ਦਵਾਈ ਦੇ ਕੇ ਜਿਹੜਾ ਬੱਚਾ ਉਹ ਹਰ ਹਾਲਤ ਲੜਕਾ ਹੋਊਗਾ। ਤੇ ਕੱਦ ਵਾਲੀ ਦਵਾਈ, ਗੋਡੇ ਗਿੱਟੇ ਕਿਸੇ ਦੇ ਦੁਖਦੇ, ਕਿਸੇ ਦਾ ਲੀਵਰ ਖਰਾਬ ਹੈ, ਕਿਸੇ ਦਾ ਅੱਧਾ ਸਿਰ ਦੁਖਦਾ, ਮਾਈਗ੍ਰੇਨ ਹੈ, ਸਰਵਾਈਕਲ, ਹਰ ਤਰ੍ਹਾਂ ਦੀ ਦਵਾਈ ਦਿੰਦੇ ਆ। ਗੁਰੂ ਪਾਤਸ਼ਾਹ ਦੀ ਕਿਰਪਾ ਹੈ। ਇਹ ਜਿਹੜਾ ਕੰਮ ਕਰਦੇ ਆ ਮੈਨੂੰ 54 ਸਾਲ ਹੋ ਗਏ, 21 ਪੁਸਤਾਂ ਹੋ ਗਈਆਂ ਘਰ 'ਚ ਵੈਦਗਿਰੀ ਨੂੰ, 22ਵੀਂ 'ਚ ਭਤੀਜਾ ਕਰਦਾ, 21ਵੀਂ 'ਚ ਮੈਂ ਕਰਦਾ ਕੰਮ ਕਰਦਾ, ਮੈਂ ਬਥੇਰਾ ਟਾਈਮ ਹੋ ਗਿਆ। ਔਰ ਕਦੇ ਹਜੇ ਤੱਕ ਕਿਸੇ ਦੇ ਨਾ ਪੱਟੀ ਨਾ ਪੱਟਾ ਨਾ ਖਿੱਚ ਮੈਂ ਨਹੀਂ ਲਾਈ, ਤੇ ਸੈਟਿੰਗ ਕਰਕੇ ਦਵਾਈ ਦਿੰਦੇ ਆ। ਕੰਮ ਤੁਹਾਡੇ ਸਾਹਮਣੇ ਆ।
ਜਿਵੇਂ ਕਿ ਬਹੁਤ ਸਾਰੇ ਮਰੀਜ਼ ਆ ਰਹੇ ਨੇ, ਹੁਣ ਤੱਕ ਕਿੰਨੇ ਕੁ ਮਰੀਜ਼ਾਂ ਨੂੰ ਜਿਹੜਾ ਆ ਤੁਸੀਂ ਸੈੱਟ ਕਰ ਚੁੱਕੇ ਹੋ?
ਮੇਰਾ 23 ਘੰਟਿਆਂ ਦੇ ਵਿੱਚ 1783 ਮਰੀਜ਼ ਦੇਖਣ ਦਾ ਮੇਰਾ ਵਰਲਡ ਰਿਕਾਰਡ ਹੈ। 23 ਘੰਟੇ 'ਚ ਲਗਾਤਾਰ ਕੰਮ ਕਰਕੇ 1783 ਮਰੀਜ਼ ਦੇਖਣ ਦਾ ਮੇਰਾ ਵਰਲਡ ਰਿਕਾਰਡ ਹੈ। ਔਰ ਦੂਸਰਾ ਪੁਆਇੰਟ ਇਹ ਬਈ ਗੋਡੇ ਡਿਸਕ ਸਰਵਾਈਕਲ ਵਾਲੇ, ਇਹ ਕਹਿ ਲਓ ਵੀ ਮੈਂ ਦਿਹਾੜੀ ਦੇ ਵਿੱਚ ਤਕਰੀਬਨ 1900-1900 ਮਰੀਜ਼ ਵੀ ਦੇਖਿਆ, 800-900 ਆਮ ਹੀ ਦੇਖਦੇ ਰਹੇ ਤੇ 8 ਕਰੋੜ ਬੰਦਾ ਮੈਂ ਫ੍ਰੀ ਕਰਤਾ ਹੁਣ ਤੱਕ ਡਿਸਕ ਸਰਵਾਈਕਲ ਤੇ ਗੋਡੇ ਨਾਲ। ਅੱਧਾ ਕੁ ਰਾਜਸਥਾਨ, ਹਿਮਾਚਲ, ਯੂਪੀ ਤੇ ਤੁਹਾਡਾ ਹਿਮਾਚਲ, ਰਾਜਸਥਾਨ, ਹਰਿਆਣਾ, ਤੇ ਮੇਰੇ ਕੋਲ ਤਾਂ ਅੰਡੇਮਾਨ ਨਿਕੋਬਾਰ ਤੱਕ ਦੀ ਦੁਨੀਆ ਦੀ, ਤੇ ਉੱਤਰਾਖੰਡ, ਜੰਮੂ ਕਸ਼ਮੀਰ ਬਹੁਤ ਆ ਰਿਹਾ, ਹਿਮਾਚਲ ਵਾਲੇ ਬਹੁਤ ਆ ਰਹੇ ਆ। ਬਾਕੀ ਸੋਚ ਹਰ ਬੰਦੇ ਦੀ ਆਪਣੀ ਆਪਣੀ ਹੈ। ਜਦੋਂ ਕਿਸੇ ਦੇ ਗੁਰੂ ਬੁਨਿਆਦ ਦੀ ਰੋਗ ਪੂਰੀ ਹੋ ਜਾਂਦੀ ਆ, ਪਰਮਾਤਮਾ ਗੁਰੂ ਨਾਨਕ ਪਾਤਸ਼ਾਹ ਇਹੋ ਜਿਹੇ ਬੰਦਿਆਂ ਮੇਲ ਬਣਾ ਦਿੰਦੇ ਆ ਜਿਹਨੂੰ ਨੇ ਜਸ ਦੇਣਾ ਹੁੰਦਾ। ਠੀਕ, ਓਕੇ।
ਦੋਸਤੋ, ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਬੇਗੋਵਾਲ ਤੋਂ, ਅਸੀਂ ਤੁਹਾਨੂੰ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਵੈਦ ਜਸਵੰਤ ਸਿੰਘ ਜੀ ਹੋਣਾ ਦੇ ਨਾਲ ਤੁਹਾਡੀ ਸਪੈਸ਼ਲ ਜਿਹੜੀ ਇਹ ਗੱਲਬਾਤ ਕਰਵਾਈ ਗਈ ਹੈ। ਬਹੁਤ ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਤੁਹਾਡਾ ਵੀ ਕੋਈ ਸਵਾਲ ਜਾਂ ਮਨ ਦੇ ਵਿੱਚ ਕੋਈ ਦੁਵਿਧਾ ਆ, ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਅਸੀਂ ਉਹ ਵੀ ਸਵਾਲ ਜਿਹੜਾ ਡਾਕਟਰ ਸਾਹਿਬ ਨਾਲ ਅਗਲੀ ਵਾਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਇੱਕ ਵਕੀਲ ਸਾਹਿਬ ਨੂੰ ਮਿਲੇ, ਜਿਹੜੇ ਕਿ ਸਾਡੇ ਪਹਿਲੇ ਵੀਡੀਓ ਦੇ ਵਿੱਚ ਵੀ ਦਿਖੇ ਸੀ, ਪਰ ਅੱਜ ਜਦੋਂ ਪਹੁੰਚੇ ਤਾਂ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਤੁਸੀਂ ਆਪਣੀ ਮਾਤਾ ਨੂੰ ਲੈ ਕੇ ਆਏ ਹੋ? ਉਹਨਾਂ ਨੇ ਕਿਹਾ ਕਿ ਨਹੀਂ, ਅੱਜ ਮਾਤਾ ਨੂੰ ਨਹੀਂ, ਅੱਜ ਮੈਂ ਆਪਣੀ ਸਿਸਟਰ ਨੂੰ ਲੈ ਕੇ ਆਇਆ ਵਾਂ। ਉਹ ਵੀਡੀਓ ਵੀ ਅਸੀਂ ਤੁਹਾਡੇ ਨਾਲ ਜਿਹੜੀ ਇਹ ਸਾਂਝੀ ਕਰ ਚੁੱਕੇ ਹਾਂ। ਪਹਿਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹਦਾ ਲਿੰਕ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਚੁੱਕਾ ਵਾਂ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਉਹਨਾਂ ਨੇ ਫਿਰ ਦੱਸਿਆ ਕਿ ਮਾਤਾ ਜਿਹੜੀ ਇਹ ਬੋਰੀ ਦੇ ਵਾਂਗੂ ਚੁੱਕਦੇ ਸੀ ਤੇ ਬੋਰੀ ਦੇ ਵਾਂਗੂ ਹੀ ਰੱਖਦੇ ਸੀ ਤੇ ਬੋਰੀ ਨੁਮਾ ਹੀ ਹੋ ਚੁੱਕੀ ਸੀ ਮਾਤਾ, ਬਿਲਕੁਲ ਤੁਰ ਫਿਰ ਨਹੀਂ ਸਕਦੀ। ਤੇ ਅੱਜ ਦੀ ਉਹਨਾਂ ਦੀ ਇਹ ਸੀ ਵੀ ਮਾਤਾ ਬਿਲਕੁਲ ਸਹੀ ਸਲਾਮਤ ਆ। ਉਸ ਤੋਂ ਬਾਅਦ ਉਹ ਆਪਣੇ ਇੱਕ ਦੋਸਤ ਨੂੰ ਲੈ ਕੇ ਆਉਂਦੇ ਆ, ਉਹ ਵੀ ਠੀਕ ਹੋ ਜਾਂਦਾ ਆ, ਬਿਲਕੁਲ ਆਪਣਾ ਕੰਮ ਕਰਦਾ ਪਿਆ ਆ, ਆਪਣਾ ਮਕੈਨੀਕਲ ਦਾ ਕੋਈ ਕੰਮ ਕਰਦਾ ਹੈ ਜਿਹੜਾ ਕਿ ਬਿਲਕੁਲ ਠੀਕ ਆ। ਨਾਲ ਦੀ ਨਾਲ ਹੁਣ ਉਹ ਆਪਣੀ ਇੱਕ ਸਿਸਟਰ ਨੂੰ ਵੀ ਲੈ ਕੇ ਆਏ ਸੀ, ਜਿਹੜੀ ਕਿ ਅੱਜ ਪਹੁੰਚੇ ਨੇ ਨੈਣੀਤਾਲ ਤੋਂ। ਡਾਕਟਰ ਸਾਹਿਬ ਨੇ ਦੱਸਿਆ ਕਿ ਨੈਣੀਤਾਲ ਤੋਂ ਆਏ ਸੀ। ਸਰ, ਪਹਾੜਾਂ ਦੇ ਵਿੱਚ ਤੇ ਕਹਿੰਦੇ ਵੀ ਚੜਨਾ ਉਤਰਨਾ ਇੰਨਾ ਹੋ ਜਾਂਦਾ ਵੀ ਗੋਡੇ ਗੋਡੇ ਪੀੜ ਹੁੰਦਾ, ਕੋਈ ਚੱਕਰ ਹੀ ਨਹੀਂ ਹੁੰਦਾ।
49 ਸਾਲ ਦੀ ਏਜ ਆ ਕੁੱਲ, 48 49 ਸਾਲ ਦੀ, ਤੇ ਫਿਰ ਫਿੱਟ ਕਰਤਾ ਉਹਨੂੰ, ਓਕੇ ਸੀ।
ਨਹੀਂ ਲੋੜ ਪੈਣੀ।
ਕੀ ਬਾਤ ਹੈ ਜੀ। ਬਿਲਕੁਲ ਜੀ, ਬਿਲਕੁਲ ਸਾਹਮਣੇ ਰਿਜ਼ਲਟ ਦੇਖੇ ਨੇ ਆਪਾਂ। ਤੇ ਜੇਕਰ ਤੁਸੀਂ ਵੀ ਟਰਾਈ ਕਰਨਾ ਚਾਹੁੰਦੇ ਹੋ, ਇੱਧਰ ਉੱਧਰ ਖੱਜਲ ਹੋਣ ਤੋਂ ਉਹ ਜ਼ਿਆਦਾ ਚੰਗਾ ਵੀ ਇੱਕ ਵਾਰੀ ਆ ਕੇ ਟਰਾਈ ਜ਼ਰੂਰ ਕਰੋ। ਪਰ ਟਰਾਈ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਇੱਥੇ ਜ਼ਰੂਰ ਕਹਿ ਦੇਣੀ ਚਾਹੁੰਦਾ ਵਾਂ ਵੀ ਟਰਾਈ ਤਾਂ ਕਰਿਓ ਜੇਕਰ ਤੁਸੀਂ 3 ਮਹੀਨੇ ਦਾ ਦਵਾਈ ਦਾ ਕੋਰਸ ਕਰਦੇ ਹੋ ਤਾਂ। ਜੇਕਰ ਤੁਸੀਂ 10-15 ਦਿਨ ਦੀ ਦਵਾਈ ਖਾ ਕੇ ਤੇ ਕਹਿੰਦੇ ਹੋ ਵੀ ਆਰਾਮ ਨਹੀਂ ਆਇਆ, ਤੇ ਆਰਾਮ ਬਿਲਕੁਲ ਨਹੀਂ ਆਉਣਾ, ਕਿਸੇ ਤਰ੍ਹਾਂ ਦਾ ਨਹੀਂ ਆਉਣਾ। ਇਸ ਗੱਲ ਦੇ ਵਿੱਚ ਨਾ ਰਿਓ ਵੀ ਅਸੀਂ 15 ਦਿਨਾਂ ਦੇ ਵਿੱਚ ਹੀ ਜਿਹੜਾ ਹੈ ਘੋੜੇ ਵਾਂਗੂ ਦੌੜਨ ਲੱਗ ਜਾਈਏ, ਇਦਾਂ ਨਹੀਂ ਹੁੰਦਾ। ਪਰ ਇੱਕ ਗਾਰੰਟੀ ਜ਼ਰੂਰ ਆ ਵੀ 10-15 ਦਿਨ ਦੀ ਦਵਾਈ ਦੇ ਨਾਲ ਜਿਹੜਾ ਆ ਤੁਹਾਨੂੰ ਫਰਕ ਪੈਣਾ ਜ਼ਰੂਰ ਸ਼ੁਰੂ ਹੋ ਜਾਂਦਾ ਆ। ਕਿਤੇ ਨਾ ਕਿਤੇ ਰਿਜ਼ਲਟ ਜਿਹੜੇ ਆ ਪੋਜ਼ਿਟਿਵ ਆਉਣੇ ਸ਼ੁਰੂ ਹੋ ਜਾਂਦੇ ਆ। ਉਹਨਾਂ ਰਿਜ਼ਲਟਾਂ ਦੇ ਨਾਲ ਹੀ ਜਿਹੜਾ ਆ ਤੁਸੀਂ ਅੱਗੇ ਵਧਦੇ ਹੋਏ ਆਪਣਾ ਜਿਹੜਾ 3 ਮਹੀਨੇ ਦਾ ਕੋਰਸ, ਜਿੰਨਾ ਚਿਰ ਵੀ ਡਾਕਟਰ ਸਾਹਿਬ ਦੱਸਦੇ ਨੇ, ਪਰਹੇਜ਼ ਜਿਹੜੇ ਦੱਸਦੇ ਨੇ ਉਹ ਕਰੋ ਤੇ ਤੁਸੀਂ ਬਿਲਕੁਲ ਸੈੱਟ ਹੋ ਜਾਓਗੇ। ਬੇਗੋਵਾਲ ਤੋਂ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਤੁਸੀਂ ਇੱਥੇ ਪਹੁੰਚ ਸਕਦੇ ਹੋ ਬੇਗੋਵਾਲ ਦੇ ਵਿੱਚ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ, ਵੈਦ ਜਸਵੰਤ ਸਿੰਘ ਜੀ ਦੇ ਉਹਨਾਂ ਦੇ ਕੋਲ ਆਪਣਾ ਇਲਾਜ ਕਰਾਉਣ ਦੇ ਲਈ। ਕਿਸੇ ਵੀ ਤਰ੍ਹਾਂ ਦਾ ਸਵਾਲ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨ ਵਾਸਤੇ ਕਮੈਂਟ ਕਰ ਸਕਦੇ ਹੋ, ਉਹ ਅਗਲੇ ਵੀਡੀਓ ਦੇ ਵਿੱਚ ਅਸੀਂ ਤੁਹਾਡੀ ਜਿਹੜੀ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ।